ਸਾਉਣ ਦਾ ਮਹੀਨਾ ਚੜ ਗਿਆ ਤੇ ਪੰਜਾਬ ਦੇ ਵਿੱਚ ਮੌਸਮ ਵੀ ਕਹਿੰਦੇ ਪੂਰੀ ਖੁਰਦ ਠਾਈ ਫਿਰਦਾ ਹੈ ਬਹੁਤ ਸਾਰੇ ਚੈਨਲ ਦੇਖਣ ਤੋਂ ਬਾਅਦ ਮੈਂ ਡਿਸਾਈਡ ਕੀਤਾ ਕਿ ਸਹੀ ਜਾਣਕਾਰੀ ਪੰਜਾਬੀ ਭੈਣ ਭਰਾਵਾਂ ਤੱਕ ਪਹੁੰਚਾਈ ਜਾਵੇ ਪਰ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਵੀ ਫੇਕ ਨਿਊਜ਼ ਦੇਖਣਾ ਜ਼ਿਆਦਾ ਪਸੰਦ ਆ ਸਹੀ ਨਿਊਜ਼ ਰਿਐਲਿਟੀ ਵਾਲੀ ਨਿਊਜ਼ ਤੇ ਬਹੁਤ ਘੱਟ ਕੰਮ ਕਰਦੇ ਕਿਉਂਕਿ ਉਹਨਾਂ ਨੂੰ ਵਿਊ ਵਗੈਰਾ ਸਾਨੂੰ ਘੱਟ ਆਉਂਦੇ ਆ ਇਸ ਕਰਕੇ ਮੈਂ ਗੱਲ ਕਹਿ ਰਹੇ ਹਾਂ ਸੋ ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਇਸ ਪੇਜ ਤੇ ਵੀਡੀਓ ਦੇਖ ਰਹੇ ਸਾਰੇ ਸੱਜਣ ਮਿੱਤਰਾਂ ਨੂੰ ਸਵਾਗਤ ਕਰਦਾ ਹਾਂ ਤੁਹਾਡਾ ਇੱਕ ਨਵੇਂ ਵੀਡੀਓ ਵਿੱਚ ਪੰਜਾਬ ਦੇ ਮ ਪੂਰਾ ਗਰਮ ਹੋਇਆ ਫਿਰਦਾ ਹੈ ਹੌਟ ਹੌਟ ਹਣ ਹੌੜਾ ਹੌੜਾ ਮੌਸਮ ਕਦੋਂ ਹੁੰਦਾ ਹੈ ਜਦੋਂ ਪੰਜਾਬ ਦੇ ਵਿੱਚ ਵਰਖਾ ਵਗੈਰਾ ਨਹੀਂ ਹੁੰਦੀ ਤੇ ਬੱਦਲਵਾਈ ਇਸਮਾਨ ਦੇ ਵਿੱਚ ਘਟ ਦਿਖਾਈ ਦਿੰਦੀ ਆ ਅੱਜ ਦਾ ਟੈਂਪਰੇਚਰ ਜਿਹੜਾ 35 36 ਦੇ ਨੇੜੇ ਰਹਿਣ ਵਾਲਾ ਹੈ ਦਿਨ ਅੱਜ ਦਾ ਐਤਵਾਰ ਆ ਆਪਣੇ ਬੱਚਿਆਂ ਦਾ ਆਪਣੇ ਪਸ਼ੂ ਡੰਗਰ ਦਾ ਤੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਸਾਰੇ ਪੰਜਾਬੀ ਭੈਣ ਭਰਾਵਾਂ ਦਾ ਜਰੂਰ ਧਿਆਨ ਰੱਖਿਓ ਕਿਉਂਕਿ ਅੱਜ ਕਿਤੇ ਵੀ ਆਪਾਂ ਨੂੰ ਮੀਂਹ ਦੇਖਣ ਨੂੰ ਨਹੀਂ ਮਿਲ ਰਿਹਾ ਜੇਕਰ ਗੱਲ ਕਰਦਾ ਚੰਡੀਗੜ੍ਹ ਵਾਲ ਸਾਈਡ ਮੋਹੱਲੀ ਸਾਈਡ ਅੰਮਾਲਾ ਸਾਈਡ ਜਾਂ ਕੁਰਕhetra ਸਾਈਡ ਬਾਰਡਰ ਏਰੀਏ ਤੇ ਇਧਰਲੇ ਪ ਜੇ ਦੂਜੀ ਆਪੋਜ਼ਿਟ ਸਾਈਡ ਦੇਖੀਏ ਜਿੱਥੇ ਆਪਾਂ ਚੜ੍ਹਦੇ ਪੰਜਾਬ ਲੈਂਦੇ ਪੰਜਾਬ ਵਾਲੀ ਸਾਈਡ ਨੂੰ ਦੇਖਿਆ ਜਾਵੇ ਤਾਂ ਇਧਰਲੇ ਪਾਸੇ ਆਪਾਂ ਨੂੰ ਈਆਂ ਦੀ ਬਜਾਏ ਗਰਮੀ ਹੀ ਦਿਖਾਈ ਦਿੰਦੀ ਹੈ ਸੋ ਹੋਰ ਜਾਣਕਾਰੀ ਲਈ ਫੋਲੋ ਕਰ ਲਓ ਆਪਣੇ ਇਸ ਪੇਜ ਨੂੰ ਫ੍ਰੀ ਦੇ ਵਿੱਚ ਜੇਕਰ ਜਾਣਕਾਰੀ ਲੈਣਾ ਚਾਹਦੇ ਹੋ ਸਹੀ ਜਾਣਕਾਰੀ ਜੇਕਰ ਫੇਕ ਜਾਣਕਾਰੀ ਲੈਣਾ ਚਾਹੁੰਦੇ ਤਾਂ ਹੋਰ ਬਹੁਤ ਸਾਰੇ ਚੈਨਲ ਜਿਹੜੇ ਆਲਰੇਡੀ ਫੇਕ ਇਨਫੋਰਮੇਸ਼ਨ ਪ੍ਰੋਵਾਈਡ ਕਰ ਰਹੇ ਆ ਪਰ ਆਪਾਂ ਕਰਦੇ ਆ ਕੰਮ ਸਹੀ ਜਗ੍ਹਾ ਤੇ ਸਹੀ ਬੰਦਿਆਂ ਨੂੰ ਘੱਟ ਵੀਊ ਜ਼ਰੂਰ ਆਉਂਦੇ ਆ ਪਰ ਜਾਣਕਾਰੀ ਸਹੀ ਹੁੰਦੀ ਹੈ ਸਜਰ